ਯਾਰ ਬਸ ਤੂੰ ਘਰੋਂ ਬਾਹਰ ਹੀ ਨਿਕਲਣਾ ਤਿੰਨ ਦਿਨ ਚਾਰ ਦਿਨ। ਤੇ ਮੈਂ ਕਿਹਾ ਵੀ ਬਾਈ ਚੱਕਰ ਕੀ ਹੋਇਆ, ਮੈਨੂੰ ਚੱਕਰ ਤਾਂ ਦੱਸੋ। ਕਹਿੰਦਾ ਯਾਰ ਬਸ ਤੈਨੂੰ ਕਹਿ ਤਾ ਨਾ, ਤੂੰ ਘਰੋਂ ਬਾਹਰ ਨਹੀਂ ਨਿਕਲਣਾ, ਤੂੰ ਗੇਟ 'ਤੇ ਵੀ ਨਹੀਂ ਖੜ੍ਹਨਾ, ਤੈਨੂੰ ਕੋਈ ਬੰਦਾ ਚਾਹੇ ਤੇਰਾ ਕੋਈ ਰਿਸ਼ਤੇਦਾਰ ਆਵੇ ਚਾਹੇ ਤੇਰਾ ਕੋਈ ਵੀ ਆਵੇ, ਤੂੰ ਕਿਸੇ ਬੰਦੇ ਨੂੰ ਨਹੀਂ ਮਿਲਣਾ। ਅਤੇ ਮੈਂ ਬਾਈ ਡਰ ਗਿਆ, ਮੈਂ ਮਤਲਬ ਬਹੁਤ ਜ਼ਿਆਦਾ ਡਰ ਗਿਆ। ਮੈਂ ਕਿਹਾ ਯਾਰ ਇਹੋ ਜਿਹਾ ਆਪਾਂ ਕੀ ਮਾੜਾ ਕਰਤਾ ਯਾਰ ਕਿਸੇ ਦਾ। ਅਤੇ ਮੈਂ ਕਿਹਾ ਬਾਈ ਤੁਸੀਂ ਮੈਨੂੰ ਗੱਲ ਦੱਸੋ ਪਲੀਜ਼। ਕਹਿੰਦਾ ਯਾਰ ਵੀ ਮੈਨੂੰ ਕਿਤੋਂ ਪਤਾ ਲੱਗਿਆ ਵੀ ਵੀ
ਫੀਲਡਿੰਗ ਲੱਗ ਗਈ।
ਵੀ ਵੀ ਬੰਦੇ ਕਹਿ ਰਹੇ ਵੀ ਅਸੀਂ ਤਾਂ ਸਿੱਧੀ ਪੋਸਟ ਹੀ ਪਾਵਾਂਗੇ ਮਾਰ ਕੇ, ਅਤੇ ਵੀ ਪੋਸਟ ਸਿੱਧੀ ਪੋਸਟ ਹੀ ਪਊਗੀ ਇੱਕ ਦੋ ਦਿਨਾਂ ਤੱਕ, ਵੀ ਗੁਲਾਬ ਐਂ ਕਰਕੇ ਮਾਰਤਾ।
ਜ਼ਿੰਮੇਵਾਰੀ ਲਵਾਂਗੇ।
ਮੈਂ ਬਾਈ ਕੋਲੇ ਕਮਰੇ 'ਚ ਬੈਠੀ ਸੀ ਮਾਤਾ ਬਾਈ ਮੇਰੇ, ਮੈਂ ਬਾਈ ਉਹਦਾ ਫੋਨ ਕੱਟਿਆ, ਕੱਟ ਕੇ ਮੈਂ ਮਾਤਾ ਕੋਲੇ ਵਗ ਗਿਆ। ਮੈਂ ਮੰਮੀ ਕੋਲੇ ਜਾ ਕੇ ਰੋਣ ਲੱਗ ਗਿਆ ਬਾਈ। ਮੈਂ ਕਿਹਾ।